ਜਲੰਧਰ ਜ਼ਿਲ੍ਹੇ ਦੀ ਹੱਦ ਉੱਤੇ ਪਿੰਡ ਬਾੜਾ ਜਗੀਰ ਦੇ ਨਜ਼ਦੀਕ ਸ਼ਾਮ ਦੇ ਸਮੇਂ ਲੋਹੀਆਂ ਮਲਸੀਆਂ ਅ, ਰੋਡ ਤੇ ਇੱਕ ਅਲਟੋ ਕਾਰ ਨੂੰ ਭਿਆਨਕ ਅੱਗ ਲੱਗ ਗਈ ਤੇ ਕਾਰ ਚਾਲਕ ਜਿਹੜਾ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੱਕ ਨਿੱਜੀ ਹਸਪਤਾਲ ਲੋਹੀਆਂ ਤੇ ਅ, ਲੋਹੀਆਂ 'ਚ ਹੀ ਅ, ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਤੇ ਲੇਕਿਨ ਜੇਕਰ ਅਸੀਂ ਕਾਰ ਚਾਲਕ ਦੀ ਗੰਭੀਰ ਹਾਲਤ ਨੂੰ ਦੇਖੀਏ ਤਾਂ ਅ, ਡਾਕਟਰਾਂ ਨੇ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਹੈ। ਤੇ ਮਿਲੀ ਜਾਣਕਾਰੀ ਅਨੁਸਾਰ ਅਮਨਪ੍ਰੀਤ ਸਿੰਘ ਪੁੱਤਰ ਬਲਬੀਰ ਅ, ਸਿੰਘ ਪਿੰਡ ਮੁਰੀਦਵਾਲ ਜਦੋਂ ਮਲਸੀਆਂ ਵੱਲੋਂ ਲੋਹੀਆਂ ਨੂੰ ਜਾ ਰਿਹਾ ਸੀ ਤਾਂ ਅਚਾਨਕ ਪਿੰਡ ਬਾੜਾ ਜਗੀਰ ਕੋਲ ਪੁੱਜ ਕੇ ਉਸ ਦੀ ਕਾਰ ਬਹੁਤ ਜ਼ੋਰ ਦੇ ਨਾਲ ਉਛਲੀ ਤੇ ਕਾਰ ਨੂੰ ਭਿਆਨਕ ਅੱਗ ਲੱਗ ਗਈ ਤੇ ਕਾਰ ਦੀਆਂ ਕਈ ਪਲਟੀਆਂ ਜਿਹੜੀਆਂ ਨੇ ਉਹ ਲੱਗੀਆਂ ਨੇ ਦੱਸਿਆ ਜਾ ਰਿਹਾ ਹੈ, ਜਦਕਿ ਉਸ ਦੀ ਕਾਰ ਦੇ ਪਿੱਛੇ ਆ ਰਹੇ ਦੂਸਰੀ ਕਾਰ 'ਚ ਉਸ ਦੀ ਪਤਨੀ ਤੇ ਭਰਾ ਉਸ ਨੂੰ ਕਾਰ 'ਚੋਂ ਗੰਭੀਰ ਹਾਲਤ 'ਚ ਬਾਹਰ ਉਹਨਾਂ ਨੇ ਜਿਹੜਾ ਹੈ ਉਹਨਾਂ ਵੱਲੋਂ ਕੱਢਿਆ ਗਿਆ ਹੈ ਤੇ ਉਸ ਨੂੰ ਜੋਸਨ ਹਸਪਤਾਲ ਲੋਹੀਆਂ ਵਿਖੇ ਹੀ ਇਲਾਜ ਲਈ ਲਿਆਂਦਾ ਗਿਆ। ਤੇ ਉੱਥੇ ਹੀ ਡਾਕਟਰ ਅਜੀਤ ਕੁਮਾਰ ਅਤੇ ਡਾਕਟਰ ਗੁਰਿੰਦਰ ਸਿੰਘ ਜੋਸਨ ਵੱਲੋਂ ਦਿੱਤੀ ਗਈ ਜਾਣਕਾਰੀ ਤੋਂ ਬਾਅਦ ਉਹਨਾਂ ਨੇ ਦੱਸਿਆ ਹੈ ਕਿ ਅ, ਅਮਨਪ੍ਰੀਤ ਸਿੰਘ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਤੇ ਇਸ ਮੌਕੇ ਤੇ ਡਾਕਟਰ ਰਾਜੀਵ ਨੇ ਵੀ ਦੱਸਿਆ ਕਿ ਜ਼ਖਮੀ ਅਮਨਪ੍ਰੀਤ ਦਾ ਜਿੱਥੇ ਚੂਲਾ ਬੁਰੀ ਤਰ੍ਹਾਂ ਦੇ ਨਾਲ ਟੁੱਟ ਗਿਆ ਤੇ ਉੱਥੇ ਹੀ ਗਿੱਟੇ 'ਚ ਵੀ ਫ੍ਰੈਕਚਰ ਜਿਹੜਾ ਹੈ ਤੇ ਹੋਰ ਵੀ ਸਰੀਰ ਤੇ ਸੱਟਾਂ ਲੱਗੀਆਂ ਨੇ, ਜਿੱਥੇ ਇਹ ਵੀ ਜ਼ਿਕਰਯੋਗ ਕਿ ਗੰਭੀਰ ਜ਼ਖਮੀ ਅਮਨਪ੍ਰੀਤ ਦਾ ਪਿਤਾ ਲੋਹੀਆਂ ਥਾਣੇ 'ਚ ਹੀ ਤੈਨਾਤ ਹੈ।
ਭਾਜੀ, ਮੈਂ ਵੀ ਹੁਣੇ ਆਇਆ, ਦੇਖਣ ਡਿਆ ਸੀਗੇ ਵੀ ਇਹ ਕਹਿੰਦੇ ਗੱਡੀ ਆਹ ਅੱਗ ਲੱਗੀ ਪਈ ਗੱਡੀ ਨੂੰ ਤੇ ਕਹਿੰਦੇ ਸਰੀਰ 'ਚ ਵੱਜੀ ਆ, ਮੁੰਡੇ ਦਾ ਅਮ, ਜੋਸਨ ਹਸਪਤਾਲ ਦਾਖਲ ਆ, ਸੱਟਾਂ ਵਾਹਵਾ ਲੱਗੀਆਂ ਤੇ ਨੁਕਸਾਨ ਹੋ ਗਿਆ ਵਾਹਵਾ ਗੱਡੀ ਦਾ, ਗੱਡੀ ਤੇ ਸੜ ਕੇ ਸਵਾਹ ਹੋ ਗਈ, ਬਚਿਆ ਕੱਖ ਨਹੀਂ। ਤੇ ਇਹ ਸੁਲਤਾਨ ਲੋਹੀਆਂ ਤੋਂ ਮਲਸੀਆਂ ਰੋਡ ਆ, ਇਹ ਵਾੜਾ ਜੀ ਦੇ ਲਾਗੇ ਇਹ ਹੋਇਆ ਹਾਦਸਾ ਜੀ। ਅਸੀਂ ਵੀ ਹੁਣੇ ਆਏ ਆ ਜੀ।
ਗੱਡੀ ਕਿੱਧਰੋਂ ਆ ਰਹੀ?
ਇਹ ਗੱਡੀ ਮਲਸੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਲੋਹੀਆਂ ਵਾਲੀ ਸਾਈਡ ਨੂੰ ਜਾ ਰਹੀ ਸੀ ਜੀ। ਬਾਕੀ ਸਾਨੂੰ ਹੁਣ ਪਤਾ ਵੀ ਨਹੀਂ ਹੈਗਾ, ਮਤਲਬ ਇੰਨਾ ਕੁ ਜਿੰਨਾ ਕੁ ਪਤਾ ਲੱਗਾ ਲੋਕਾਂ ਤੋਂ ਸੁਣ ਕੇ। ਹਾਂਜੀ ਵੀਰ ਜੀ।
ਮਤਲਬ ਜਿਹੜਾ ਚਾਲਕ ਤੋਂ ਠੀਕ ਆ?
ਹਾਂਜੀ, ਹੁਣ ਉਹਦਾ ਮੁੰਡਾ ਕਹਿੰਦੇ ਬਚਾ, ਜੋਸ਼ਨ ਹਸਪਤਾਲ ਦਾਖਲ ਆ ਜੀ। ਉਹਦਾ ਮੁੰਡਾ ਠੀਕ ਆ ਕਹਿੰਦੇ, ਹੁਣ ਤਾਂ ਸੱਟਾਂ ਵਾਹਵਾ ਲੱਗੀਆਂ ਉਹਦਾ।
ਕਿੰਨੇ ਵਜੇ ਦੀ ਘਟਨਾ ਹੈ?
ਵੀਰ ਜੀ, ਮੈਂ ਵੀ ਹੁਣੇ ਆ, ਹੁਣ ਘਟਨਾ ਦਾ ਮੈਨੂੰ ਟਾਈਮ ਦਾ ਨਹੀਂ ਹੈਗਾ, ਤਾਂ ਘੰਟਾ ਖੰਡ ਹੋਣ ਵਾਲਾ ਹੀ ਆ ਜੀ। ਅਮ ਫਿਰ ਫਾਇਰ ਵਾਲੀ ਗੱਡੀ ਨੇ ਅਮ, ਬੁਝਾਇਆ ਫਿਰ ਕਹਿੰਦੇ ਆ ਕੇ।
ਜਲੰਧਰ ਜ਼ਿਲ੍ਹੇ ਦੀ ਹੱਦ ਉੱਤੇ ਪਿੰਡ ਬਾੜਾ ਜਗੀਰ ਦੇ ਨਜ਼ਦੀਕ ਸ਼ਾਮ ਦੇ ਸਮੇਂ ਲੋਹੀਆਂ ਮਲਸੀਆਂ ਅ, ਰੋਡ ਤੇ ਇੱਕ ਅਲਟੋ ਕਾਰ ਨੂੰ ਭਿਆਨਕ ਅੱਗ ਲੱਗ ਗਈ ਤੇ ਕਾਰ ਚਾਲਕ ਜਿਹੜਾ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇੱਕ ਨਿੱਜੀ ਹਸਪਤਾਲ ਲੋਹੀਆਂ ਤੇ ਅ, ਲੋਹੀਆਂ 'ਚ ਹੀ ਅ, ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਤੇ ਲੇਕਿਨ ਜੇਕਰ ਅਸੀਂ ਕਾਰ ਚਾਲਕ ਦੀ ਗੰਭੀਰ ਹਾਲਤ ਨੂੰ ਦੇਖੀਏ ਤਾਂ ਅ, ਡਾਕਟਰਾਂ ਨੇ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਹੈ। ਤੇ ਮਿਲੀ ਜਾਣਕਾਰੀ ਅਨੁਸਾਰ ਅਮਨਪ੍ਰੀਤ ਸਿੰਘ ਪੁੱਤਰ ਬਲਬੀਰ ਅ, ਸਿੰਘ ਪਿੰਡ ਮੁਰੀਦਵਾਲ ਜਦੋਂ ਮਲਸੀਆਂ ਵੱਲੋਂ ਲੋਹੀਆਂ ਨੂੰ ਜਾ ਰਿਹਾ ਸੀ ਤਾਂ ਅਚਾਨਕ ਪਿੰਡ ਬਾੜਾ ਜਗੀਰ ਕੋਲ ਪੁੱਜ ਕੇ ਉਸ ਦੀ ਕਾਰ ਬਹੁਤ ਜ਼ੋਰ ਦੇ ਨਾਲ ਉਛਲੀ ਤੇ ਕਾਰ ਨੂੰ ਭਿਆਨਕ ਅੱਗ ਲੱਗ ਗਈ ਤੇ ਕਾਰ ਦੀਆਂ ਕਈ ਪਲਟੀਆਂ ਜਿਹੜੀਆਂ ਨੇ ਉਹ ਲੱਗੀਆਂ ਨੇ, ਦੱਸਿਆ ਜਾ ਰਿਹਾ ਹੈ, ਜਦਕਿ ਉਸ ਦੀ ਕਾਰ ਦੇ ਪਿੱਛੇ ਆ ਰਹੇ ਦੂਸਰੀ ਕਾਰ 'ਚ ਉਸ ਦੀ ਪਤਨੀ ਤੇ ਭਰਾ ਉਸ ਨੂੰ ਕਾਰ 'ਚੋਂ ਗੰਭੀਰ ਹਾਲਤ 'ਚ ਬਾਹਰ ਉਹਨਾਂ ਨੇ ਜਿਹੜਾ ਹੈ ਉਹਨਾਂ ਵੱਲੋਂ ਕੱਢਿਆ ਗਿਆ ਹੈ ਤੇ ਉਸ ਨੂੰ ਜੋਸਨ ਹਸਪਤਾਲ ਲੋਹੀਆਂ ਵਿਖੇ ਹੀ ਇਲਾਜ ਲਈ ਲਿਆਂਦਾ ਗਿਆ। ਤੇ ਉੱਥੇ ਹੀ ਡਾਕਟਰ ਅਜੀਤ ਕੁਮਾਰ ਅਤੇ ਡਾਕਟਰ ਗੁਰਿੰਦਰ ਸਿੰਘ ਜੋਸਨ ਵੱਲੋਂ ਦਿੱਤੀ ਗਈ ਜਾਣਕਾਰੀ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਅ, ਅਮਨਪ੍ਰੀਤ ਸਿੰਘ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਤੇ ਇਸ ਮੌਕੇ ਤੇ ਡਾਕਟਰ ਰਾਜੀਵ ਨੇ ਵੀ ਦੱਸਿਆ ਕਿ ਜ਼ਖਮੀ ਅਮਨਪ੍ਰੀਤ ਦਾ ਜਿੱਥੇ ਚੂਲਾ ਬੁਰੀ ਤਰ੍ਹਾਂ ਦੇ ਨਾਲ ਟੁੱਟ ਗਿਆ ਤੇ ਉੱਥੇ ਹੀ ਗਿੱਟੇ 'ਚ ਵੀ ਫ੍ਰੈਕਚਰ ਜਿਹੜਾ ਹੈ ਤੇ ਹੋਰ ਵੀ ਸਰੀਰ ਤੇ ਸੱਟਾਂ ਲੱਗੀਆਂ ਨੇ, ਜਿੱਥੇ ਇਹ ਵੀ ਜ਼ਿਕਰਯੋਗ ਕਿ ਗੰਭੀਰ ਜ਼ਖਮੀ ਅਮਨਪ੍ਰੀਤ ਦਾ ਪਿਤਾ ਲੋਹੀਆਂ ਥਾਣੇ 'ਚ ਹੀ ਤੈਨਾਤ ਹੈ।
ਭਾਜੀ, ਮੈਂ ਵੀ ਹੁਣੇ ਆਇਆ, ਦੇਖਣ ਡਿਆ ਸੀਗੇ ਵੀ ਇਹ ਕਹਿੰਦੇ ਗੱਡੀ ਆਹ ਅੱਗ ਲੱਗੀ ਪਈ ਗੱਡੀ ਨੂੰ ਤੇ ਕਹਿੰਦੇ ਸਰੀਰ 'ਚ ਵੱਡੀ ਆ, ਮੁੰਡੇ ਦਾ ਅਮ, ਜੋਸਨ ਹਸਪਤਾਲ ਦਾਖਲ ਹੈ, ਸੱਟਾਂ ਵਾਹਵਾ ਲੱਗੀਆਂ ਤੇ ਨੁਕਸਾਨ ਹੋ ਗਿਆ ਵਾਹਵਾ ਗੱਡੀ ਦਾ। ਗੱਡੀ ਤੇ ਸੜ ਕੇ ਸਵਾਹ ਹੋ ਗਈ, ਬਚਿਆ ਕੱਖ ਨਹੀਂ। ਤੇ ਇਹ ਸੁਲਤਾਨ ਲੋਹੀਆਂ ਤੋਂ ਮਲਸੀਆਂ ਰੋਡ ਆ, ਇਹ ਵਾੜਾ ਜਗੀਰ ਦੇ ਲਾਗੇ ਇਹ ਹੋਇਆ ਹਾਦਸਾ ਜੀ। ਅਸੀਂ ਵੀ ਹੁਣੇ ਆਏ ਆ ਜੀ।
ਗੱਡੀ ਕਿੱਧਰੋਂ ਆ ਰਹੀ ਸੀ?
ਇਹ ਗੱਡੀ ਮਲਸੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਲੋਹੀਆਂ ਵਾਲੀ ਸਾਈਡ ਨੂੰ ਜਾ ਰਹੀ ਸੀ ਜੀ। ਬਾਕੀ ਸਾਨੂੰ ਹੁਣ ਪਤਾ ਵੀ ਨਹੀਂ ਹੈਗਾ, ਮਤਲਬ ਇੰਨਾ ਕੁ ਜਿੰਨਾ ਕੁ ਪਤਾ ਲੱਗਾ ਲੋਕਾਂ ਤੋਂ ਸੁਣ ਕੇ। ਹਾਂਜੀ ਵੀਰ ਜੀ।
ਮਤਲਬ ਜਿਹੜਾ ਚਾਲਕ ਤੋਂ ਠੀਕ ਆ?
ਹਾਂਜੀ, ਹੁਣ ਉਹਦਾ ਮੁੰਡਾ ਕਹਿੰਦੇ ਬਚਾ, ਜੋਸ਼ਨ ਹਸਪਤਾਲ ਦਾਖਲ ਆ ਜੀ। ਉਹਦਾ ਮੁੰਡਾ ਠੀਕ ਆ ਕਹਿੰਦੇ, ਹੁਣ ਤਾਂ ਸੱਟਾਂ ਵਾਹਵਾ ਲੱਗੀਆਂ ਉਹਦਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਵੀਰ ਜੀ, ਮੈਂ ਵੀ ਹੁਣੇ ਆ, ਹੁਣ ਘਟਨਾ ਦਾ ਮੈਨੂੰ ਟਾਈਮ ਦਾ ਨਹੀਂ ਹੈਗਾ, ਤਾਂ ਘੰਟਾ ਖੰਡ ਹੋਣ ਵਾਲਾ ਹੀ ਆ ਜੀ। ਅਮ ਫਿਰ ਫਾਇਰ ਵਾਲੀ ਗੱਡੀ ਨੇ ਅਮ, ਬੁਝਾਇਆ ਫਿਰ ਕਹਿੰਦੇ ਆ ਕੇ।